ਸਰ, ਵਿਰੋਧੀ ਪਾਰਟੀਆਂ ਦੇ ਵੱਲੋਂ ਤੁਹਾਡੇ ਤੇ ਬੜੇ ਤੰਜ ਕੱਸੇ ਜਾਂਦੇ, ਕਿਹਾ ਜਾਂਦਾ ਹੈ ਕਿ ਸਿਰਫ ਫੋਟੋਆਂ ਖਿਚਾਉਣ ਲਈ ਮੇਅਰ ਸਾਹਿਬ ਆਉਂਦੇ ਨੇ ਤੇ ਬਾਅਦ ਵਿੱਚ ਏਸੀ ਵਾਲੇ ਕਮਰੇ 'ਚ ਬੈਠ ਜਾਂਦੇ ਨੇ।
ਇਹ ਮੈਂ ਦੇਖੋ, ਮੈਂ ਕਦੀ ਵੀ ਤੇ ਮੇਰੀ ਇਕਤਾਲੀ ਸਾਲ, ਚਾਲੀ ਸਾਲ ਦੀ ਰਾਜਨੀਤੀ ਜੀਵਨ ਹੈ ਔਰ ਬੇਦਾਗ ਜੀਵਨ ਹੈ, ਠੀਕ ਹੈ ਨਾ?
ਹੂੰ
ਇਹ ਵਿਰੋਧੀਆਂ ਦਾ ਵੀ ਮੈਂ ਐਡਵਾਈਜ਼ਰ ਰਿਹਾ, ਵਿਰੋਧੀ ਵੀ ਮੇਰੇ ਕੋਲ ਸਲਾਹਾਂ ਲੈ ਕੇ ਤੁਰਦੇ ਰਹੇ ਨੇ। ਮੈਂ ਗੱਲ ਉਹ ਕਰਦਾ ਵਾਂ, ਵੇਖੋ, ਮੇਰੇ ਪ੍ਰੋਫੈਸਰ ਨੇ ਕਿਹਾ ਸੀਗਾ ਕਿ ਮਿਹਨਤ ਇੰਨੀ ਖਾਮੋਸ਼ੀ ਨਾਲ ਕਰੋ, ਤੁਹਾਡੀ ਕਾਮਯਾਬੀ ਜਿਹੜੀ ਚੀਕ ਚੀਕ ਕੇ ਸਭ ਨੂੰ ਦੱਸੇ।
ਬਿਲਕੁਲ।
ਮੈਨੂੰ ਦੱਸੋ, ਮੈਂ ਅੱਜ ਤੋਂ ਪਹਿਲਾਂ ਤੁਹਾਡੇ ਨਾਲ ਡੰਪ ਤੇ ਆਇਆ ਸੀ? ਮੈਨੂੰ ਦੱਸੋ, ਕਦੀ ਆਇਆ? ਕਦੀ ਗੱਲ ਕੀਤੀ? ਅੱਜ ਮੇਰੀ ਮਸ਼ੀਨਰੀ ਇੰਸਟਾਲ ਹੋਣੀ ਸ਼ੁਰੂ ਹੋ ਗਈ, ਮੈਂ ਤੁਹਾਡੇ ਨਾਲ ਡੰਪ ਤੇ ਆ ਗਿਆ।
ਹੂੰ
ਹੁਣ ਵਿਰੋਧੀ ਕੀ ਕਹਿਣਗੇ? ਦੂਜੀ ਗੱਲ, ਕੋਈ ਐਸਾ ਦਿਨ ਹੈਗਾ ਜੇ ਮੈਂ ਅੰਮ੍ਰਿਤਸਰ ਚ ਹੋਵਾਂ ਤੇ ਮੈਂ ਕਾਰਪੋਰੇਸ਼ਨ ਚ ਨਾ ਬੈਠਾ ਹੋਵਾਂ, ਪਬਲਿਕ ਨੂੰ ਨਾ ਮਿਲਾਂ?
ਬਿਲਕੁਲ।
ਕਦੀ ਅੱਜ ਤੱਕ ਇਸ ਤਰ੍ਹਾਂ ਹੋਇਆ? ਮੈਂ ਇਹ ਨਹੀਂ ਮੈਨੂੰ ਚਾਹੀਦਾ ਕਿ ਵਿਰੋਧੀ ਕੀ ਕਹਿੰਦੇ ਨੇ, ਮੈਨੂੰ ਇਹ ਪਤਾ ਹੈ ਕਿ ਅਸੀਂ ਕੀ ਕਰਨਾ ਹੈ।
ਹੂੰ
ਵਿਰੋਧੀਆਂ ਦੀ ਮੈਨੂੰ ਕੋਈ ਪਰਵਾਹ ਨਹੀਂ, ਕੋਈ ਮੈਨੂੰ ਸਮਝ ਨਹੀਂ।
ਹੂੰ
ਮੈਂ ਇਹਨਾਂ ਨੂੰ ਇੰਚ ਇੰਚ, ਰਗ ਰਗ ਤੋਂ ਜਾਣਦਾ ਇਹ ਕੀ ਹੈ।
ਹੂੰ।